ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੀਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤ ਜੀ, ਕੀ ਹਾਲ, ਠੀਕ ਜੇ?
ਹਾਂਜੀ, ਚੜ੍ਹਦੀ ਕਲਾ ਬੀਜੀ, ਤੁਸੀਂ ਸੁਣਾਓ, ਤੁਹਾਡਾ ਕੀ ਹਾਲ ਚਾਲ?
ਬਸ ਹਾਂ, ਠੀਕ ਹੈ, ਠੀਕ ਹੈ, ਮੈਂ ਵੀ ਠੀਕ ਹੈ। ਮਹਾਰਾਜ ਕਿਰਪਾ ਕਰੇ, ਮਹਾਰਾਜ ਤੈਨੂੰ ਤੰਦਰੁਸਤੀ ਬਖਸ਼ੇ, ਰਾਜੀ ਖੁਸ਼ੀ ਰਹੋ।
ਠੀਕ ਹੈ। ਹਾਂਜੀ ਬੀਜੀ, ਇਹ ਅੱਜ ਪੁੱਛਣਾ ਸੀ ਤੁਹਾਨੂੰ ਕਿ ਜਿੱਦਾਂ ਪੁਰਾਣੇ ਸਮਿਆਂ ਦੇ ਵਿੱਚ ਰਿਸ਼ਤੇ ਵੱਡੇ ਹੁੰਦੇ ਸੀਗੇ, ਪਰਿਵਾਰ ਵੱਡੇ ਹੁੰਦੇ ਸੀਗੇ, ਤੇ ਅੱਜ ਕੱਲ੍ਹ ਉਨੇ ਰਿਸ਼ਤੇ ਰਹੇ ਨਹੀਂ, ਤੇ ਉਹ ਉਹ ਇਸ ਤਰ੍ਹਾਂ ਕਿਉਂ ਹੁੰਦਾ ਆ?
ਹੂੰ ਹੂੰ
ਤੇ ਜਾਂ ਪੁਰਾਣੇ ਸਮੇਂ ਦਾ ਤੁਸੀਂ ਦੱਸੋ ਕਿ ਰਿਸ਼ਤੇ ਉਦੋਂ ਕਿੱਦਾਂ ਕਿੱਦਾਂ ਨਿਭਾਉਂਦੇ ਸੀ ਲੋਕ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਮੈਂ ਬਹੁਤ ਮਾਫੀ ਚਾਹੁੰਦੀ ਵੀ ਮੈਂ ਕੁਝ ਢਿੱਲਾ ਹੋ ਗਿਆ ਸਰੀਰ ਤੇ ਮੈਂ ਬੜੇ ਦਿਨਾਂ ਬਾਅਦ ਵੀਡੀਓ ਲੱਗੀ ਪਾਉਣ। ਸਾਰੇ ਧੀਆਂ ਪੁੱਤ ਮੇਰੇ ਸੁਣਨ, ਭੈਣ ਭਰਾ ਸੁਣ ਸੁਣ ਕੇ ਮੈਨੂੰ ਕਮੈਂਟ ਕਰਨ। ਤੇ ਰਿਸ਼ਤੇ ਇਸ ਤਰ੍ਹਾਂ ਸੀ ਵੀ ਪੁੱਤ, ਜਿਹੜੇ ਬੜੀ ਦੂਰ ਦੇ ਰਿਸ਼ਤੇ ਤੇ ਹੈਗੇ ਵੀ ਨੇੜੇ ਦੇ ਸੀ ਤੇ ਦੂਰ ਸੀ, ਹੁਣੇ ਹੁਣ ਦੂਰ ਕਰ ਲਏ ਆ। ਰਿਸ਼ਤੇ ਨੇੜੇ ਸੀ ਜਿਹੜੇ ਹੁੰਦੇ ਸੀ ਨਾ ਆਪਣੇ ਬੱਚਿਆਂ ਦੇ ਨਾਨਕੇ, ਉਹ ਨਾਨਕੇ ਬੱਚਿਆਂ ਦੇ ਹੋ ਗਏ। ਜਿਹੜੇ ਫਿਰ ਆਪਣੇ ਘਰ ਵਾਲੇ ਦੇ ਨਾਨਕੇ ਹੁੰਦੇ ਸੀ, ਉਹ ਉਹ ਨਾਨਕੇ ਉਹਦੇ ਤੇ ਉਹਨਾਂ ਨੇ ਆਖਣਾ, ਜੇ ਤੇ ਇੱਕ ਘਰ ਦੀ ਨੇ ਜਾਣਾ, ਵਹੁਟੀ ਨੇ, ਤੇ ਆਖਣਾ ਮੈਂ ਮਲੇਯੋਰੇ ਚੱਲੀ ਆ।
ਅੱਛਾ।
ਤੇ ਜੇ ਜਾਣਾ ਮੁੰਡੇ ਨੇ ਨਾਨਕੇ ਤੋਂ, ਨਾ ਮੈਂ ਮਲੇਯੋਰੇ ਚੱਲਿਆ, ਨਾਨਕਿਆਂ ਨੂੰ ਮਲੇਯੋਰੇ ਕਹਿੰਦੇ ਹੁੰਦੇ। ਤੇ ਮਲੇਯੋਰੇ ਤੇ ਜਿਹਦੇ ਨਾਨੀ ਦੇ ਜਿਹੜੇ ਗਾੜੀ ਪਿਓ ਦੇ ਨਾਨਕੇ ਹੁੰਦੇ ਸੀ ਜਾਂ ਗਾੜੀ ਮਾਂ ਦੇ ਨਾਨਕੇ ਹੁੰਦੇ ਸੀ, ਕੁੜੀ ਦੀ ਮਾਂ ਦੇ ਪਿਓ ਦੇ, ਉਹਨਾਂ ਨੂੰ ਆਖਣਾ ਸੀ ਨਨੇਯੋਰੇ ਚੱਲੇ ਆ, ਨਨੇਯੋਰੇ ਚੱਲੇ ਨਾਨੀ।
ਮਲਿਓਰੇ, ਅੱਛਾ। ਹੂੰ।
ਨਾਨੀ ਬੜੀ ਦੂਰ ਦਾ ਰਿਸ਼ਤਾ ਹੁੰਦਾ ਸੀ, ਮਲੇਯੋਰੇ, ਨਨੇਯੋਰੇ, ਇਸ ਤਰ੍ਹਾਂ ਕਰਕੇ। ਤੇ ਜਿਹੜੀ ਆਪਣੀ ਵੀ ਹੁਣ ਭੂਆ ਵਾ ਬੱਚਿਆਂ ਦੀ, ਜਿਹੜੀ ਮੇਰੀ ਜਿਹੜੀ ਆਪਣੀ ਨਨਾਣ ਉਹ ਬੱਚਿਆਂ ਦੀ ਭੂਆ ਹੋ ਗਈ, ਜਿਹੜੀ ਗਾੜੀ ਮਾਂ ਦੀ ਨਨਾਣ ਹੋ ਗਈ ਉਹ ਉਹਨਾਂ ਦੀ ਭੂਆ ਹੋ ਗਈ, ਆਪਣੇ ਆਦਮੀ ਦੀ ਆਖਣਾ ਆਖਣਾ ਭੂਆ ਆਈ, ਫਫੇਸ ਆਈ ਆ ਇਹ।
ਹੂੰ। ਹੂੰ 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 ਹੂੰ। ਅੱਛਾ।
ਤੇ ਆਖਣਾ ਫਫੇਸ ਆਈ, ਭੂਆ ਫਫੇਸ ਆਈ ਆ। ਤੇ ਚਾਚੀ ਨੂੰ ਆਖਣਾ ਪਤੀਸ ਆ, ਤਾਈ ਨੂੰ ਆਖਣਾ ਪਤੀਸ ਆ।
ਹੂੰ ਹੂੰ।
ਅੱਛਾ, ਇਹ ਉਹ ਉਹ ਪਤੀਸਾਂ ਹੁੰਦੀਆਂ ਸੀ ਤਾਂ ਤਾਈ ਜੀ ਕਹਿਣਾ, ਚਾਚੀ ਜੀ ਕਹਿਣਾ।
ਹੂੰ।
ਤੇ ਪੁੱਤ ਹੁਣ ਤੇ ਇੱਕ ਇੱਕ ਆਂਟੀ ਤੇ ਅੰਕਲ ਰਹਿ ਗਿਆ, ਰਿਸ਼ਤਾ ਤੇ ਮੁੱਕ ਗਿਆ, ਆਪੇ ਮੁਕਾਈ ਜਾਂਦੇ।
ਹੂੰ।
ਜਦ ਤੱਕ ਆਪਾਂ ਬੁਲਾਉਣਾ ਹੀ ਨਹੀਂ ਕਿਸੇ ਨੂੰ, ਅੱਛਾ ਕਹਿ ਕੇ ਵੀ ਮੇਰੀ ਭੂਆ ਆਈ ਆ, ਮੇਰੀ ਮਾਮੀ ਆਈ ਆ, ਤੇ ਮੇਰੀ ਚਾਚੀ ਆ, ਮੇਰੀ ਤਾਈ ਆ, ਹਨਾ, ਆਪਾਂ ਨਾਂ ਲਵਾਂਗੇ ਤੇ ਪਤਾ ਲੱਗੂ, ਸਾਡੇ ਰਿਸ਼ਤੇ ਵਧਣਗੇ।
ਹੂੰ। ਹੂੰ।
ਤੇ ਰਿਸ਼ਤੇ ਹੁੰਦੇ ਸੀ ਵੀ ਦਾਦੀ ਤੇ ਪੜਦਾਦੀ ਤੇ ਪੜਦਾਦੀ, ਨਾਨੀ, ਪੜਨਾਨੀ ਤੇ ਪੜਨਾਨੀ, ਇਸ ਤਰ੍ਹਾਂ ਕਰਦੇ ਪੜ ਨਾਨੀ ਦੇ ਪੇਕਿਆਂ ਤੱਕ ਵੀ ਸਾਰੇ ਜਾਂਦੇ ਸੀ।
ਹੂੰ ਹੂੰ। ਹੂੰ।
ਏਡੇ ਵੱਡੇ ਰਿਸ਼ਤੇ ਹੁੰਦੇ ਸੀ ਵੀ ਦਾਦੀ ਦੇ ਪੇਕੇ ਵੀ ਜਾਣਾ, ਪੜਦਾਦੀ ਦੇ ਵੀ ਜਾਣਾ, ਨਾਨੀ ਦੇ ਵੀ, ਗਾੜੀ ਨਾਨਕਿਆਂ ਤੱਕ ਪਹੁੰਚਦੇ ਹੁੰਦੇ ਸੀ।
ਹੂੰ। ਹੂੰ।
ਤੇ ਨਾਨੀ ਦਾ ਕਿੱਡੀ ਦੂਰ ਤੱਕ ਨਾਨਕੇ ਹੋ ਜਾਂਦੀ ਜਾਣਗੇ, ਤੇ ਪਰ ਉਦੋਂ ਨੇੜੇ ਸੀ, ਨੇੜੇ। ਹੁਣ ਤੇ ਵੇਖੋ ਧੀਏ, ਅਸੀਂ ਆਪਣੇ ਸਮੇਂ 'ਚ ਬਾਰਾਂ ਦੋਹਤੀਆਂ ਤੇ ਪੰਜ ਸਾਡੇ ਦੋਹਤੇ ਸੀ। ਖੁਸ਼ੀ ਖੁਸ਼ੀ ਵਿਆਹ, ਜਿੰਨੀ ਕੁ ਆਪਣੀ ਮੁੱਠ ਜ਼ੋਰ ਸੀ ਨਾ, ਮੁੱਠ ਖੁੱਲ੍ਹੀ ਛੱਡੀ ਤੇ ਮੁੱਠ ਜਿਉਂ ਖੁੱਲ੍ਹੀ ਛੱਡੀ ਤੇ ਮੁੱਠ ਵਾਹਿਗੁਰੂ ਨੇ ਬਹੁਤ ਭਰੀ।
ਹੂੰ।
ਤੇ ਆਂਦੇ ਹੁੰਦੇ ਸੌ ਬਾਹਮਣ ਤੇ ਇੱਕ ਦੋਹਤਾ। ਹੁਣ ਤੇ ਇੱਕ ਦੋ ਦੋਹਤੀ ਦੋਹਤਾ ਵਿਆਹੁਣਾ ਬੜਾ ਔਖਾ ਜਿਹਾ ਹੋ ਜਾਂਦਾ ਹਨਾ। ਪਤਾ ਨਹੀਂ ਪਤਾ ਇੰਨਾ ਨਹੀਂ ਪਤਾ ਵੀ ਉਹਦਾ ਦਾਨ ਆ ਉਹ ਕਿੱਡਾ ਵੱਡਾ ਤੇ ਕਿੱਡਾ ਵੱਡਾ ਦਾਨ ਲੱਗਦਾ ਸਾਨੂੰ। ਇਹਨਾਂ ਗੱਲਾਂ ਦਾ ਕਿਸੇ ਕਿਸੇ ਨੂੰ ਪਤਾ, ਆਮ ਲੋਕਾਂ ਨੂੰ ਪਤਾ ਹੀ ਨਹੀਂਗਾ ਵੀ ਦੋਹਤੀਆਂ ਦੋਹਤਿਆਂ ਦਾ ਦਾਨ ਜਿਹੜਾ ਵਾ ਇਹ ਬਹੁਤ ਵੱਡਾ ਦਾਨ ਹੁੰਦਾ ਵਾ। ਨਾ ਤੇ ਇਹਨਾਂ ਨੂੰ ਦਿੱਤਾ ਵਿਰਥਾ ਜਾਂਦਾ ਤੇ ਨਾ ਇਹਨਾਂ ਨੂੰ ਦਿੱਤਾ ਜਿਹੜਾ ਕਿਤੇ ਜਿਉਂ ਜਿਉਂ ਦਈਏ ਤਿਉਂ ਤਿਉਂ ਜ਼ਿਆਦਾ ਭਰਦਾ, ਗੋਲਕ ਭਰਦੀ ਹੈ ਨਾ, ਇਸ ਤਰ੍ਹਾਂ ਦਾਨ ਇਹ ਭਰਦਾ ਵਾ ਦੋਹਤਿਆਂ ਦੋਹਤੀਆਂ ਦਾ। ਤੇ ਇਹ ਤਾਂ ਹੁਣ ਤੇ ਦੋਹਤੇ ਦੋਹਤੀਆਂ ਕਿਹਦਾ ਇੱਕ ਹੀ ਆ ਸੀ ਤੇ ਮੁੰਡਾ ਤੇ ਕੋਈ ਕੁੜੀ ਹੈ ਨਹੀਂ, ਤੇ ਜੇ ਕੁੜੀ ਹੈ ਤੇ ਮੁੰਡਾ ਹੈ ਨਹੀਂ, ਇੱਕ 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 ਧੀ ਪੁੱਤ ਆ ਤੇ ਉਹ ਵੀ ਉਹ ਵੀ ਬੜਾ ਔਖਾ ਜਿਹਾ ਵਿਆਹੁਣਾ ਤੇ ਬੜਾ ਜਿਸ ਤਰ੍ਹਾਂ ਹੁੰਦਾ ਵੀ ਬਹੁਤ ਰਿਸ਼ਤੇ ਵੀ ਕਾਹਦੇ, ਨਾ ਕੋਈ ਮਾਸੀ, ਨਾ ਪੁੱਤ ਕੋਈ ਤਾਈ, ਨਾ ਤਾਇਆ, ਤੇ ਰਿਸ਼ਤੇ ਤੇ ਆਪੇ ਛੋਟੇ ਹੋ ਜਾਣੇ ਆ। ਰਿਸ਼ਤੇ ਵੱਡੇ ਕਰੀਏ ਤੇ ਅਜੇ ਵੀ ਮੈਂ ਨਹੀਂ ਵੱਡੇ ਰਿਸ਼ਤੇ ਕਰੀਏ, ਦੱਸੀਏ ਵੀ ਤੁਹਾਡੇ ਆਹ ਆ ਲੱਗਦੇ ਆ, ਤੁਹਾਡੀ ਮਾਸੀ ਆ, ਆ ਚਾਚੀ ਆ, ਤਾਂ ਫਿਰ ਬੜਾ ਫਰਕ ਪੈਂਦਾ। ਇੱਕ ਅੰਕਲ ਤੇ ਇੱਕ ਆਂਟੀ ਹਨਾ, ਤੇ ਉਹ ਇੱਕ ਤੋਂ ਇੱਕ ਹੀ ਰਿਹਾ, ਇੱਕ ਇੱਕ ਰਿਸ਼ਤਾ ਬਣਾ ਲਿਆ ਤੇ ਉਹ ਗਾੜੀ ਇੱਕ ਇੱਕ ਹੀ ਤੁਰਿਆ ਜਾਣ ਡਿਆ। ਇਹ ਜਿਹੜਾ ਵਾ ਨਾ, ਇਹ ਸਾਡੇ ਵਾਸਤੇ ਤਾਂ ਹੈ ਕੰਮ ਗਲਤ। ਤੇ ਅਸੀਂ ਰੀਸ ਕਰ ਲਈ, ਪਤਾ ਨਹੀਂ ਕਿੱਡੀ ਕੁ ਵੱਡੀ ਗੱਲ ਹੈ ਕੋਈ। ਇਹ ਰੀਸ ਨਹੀਂ ਕਰਨੀ ਚਾਹੀਦੀ, ਰੀਸ ਉੱਥੇ ਹੀ ਪੁੱਗਦੀ ਆ ਜਿੱਥੇ ਵੇਖੋ ਤਾਈ ਜੀ ਆ, ਮਾਮਾ ਵਾ, ਮਾਮੀ ਆ, ਚਾਚਾ ਚਾਚੀ ਆ, ਤਾਈ ਤਾਇਆ ਵਾ। ਵੇਖੋ ਕਿੰਨੇ ਮੂੰਹ ਭਰ ਭਰ ਕੇ ਆਵਾਜ਼ ਮਾਰੋ ਵੱਜਦੀ ਚਾਚੀ ਚਾਚਾ ਵਾ। ਤੇ ਇਹ ਫਿਰ ਰਿਸ਼ਤੇ ਜਿਹੜੇ ਸੋਹਣੇ ਲੱਗਦੇ ਸੀ। ਹੁਣ ਵੀਰ ਆ, ਭਾਬੀ ਆ, ਭਰਾ ਵਾ, ਦੋਹਤੇ ਆ, ਮਾਮੇ ਆ, ਉਹੀ ਦੋਹਤੀਆਂ ਦੋਹਤੇ ਹੁਣ ਵਿਹੜਾ ਭਰ ਜਾਂਦਾ ਵਾ। ਭਤੀਜੇ ਭਤੀਜੀਆਂ ਆਉਣ ਤਾਂ ਵਿਹੜਾ ਭਰ ਜਾਂਦਾ, ਭੂਆ ਆਵੇ ਤਾਂ ਵਿਹੜਾ ਭਰ ਜਾਂਦਾ, ਪਿਓ ਦੀ ਭੂਆ ਆਵੇ ਤਾਂ ਵਿਹੜਾ ਭਰ ਜਾਂਦਾ, ਆਪਣੇ ਹੋਰ ਸਹੁਰੇ ਦੀ ਭੈਣ ਆਵੇ ਤਾਂ ਵਿਹੜਾ ਭਰਨਾ। ਕਿੱਡੀ ਦੂਰ ਦਾ ਰਿਸ਼ਤਾ ਆਖਣਾ, ਕੁੜੀ ਬੁੱਢੀ ਵੀ ਹੋ ਜਾਏ ਤੇ ਆਖਣਾ ਕੁੜੀ ਪੇਕੇ ਆਈ ਹੈ। ਤੇ ਪੁੱਤ ਇਹ ਰਿਸ਼ਤੇ ਤੇ ਬੜੇ ਲੰਮੇ ਸੀ, ਪਰ ਹੁਣ ਆਪਾਂ ਗਵਾਈ ਜਾਂਦੇ, ਪਰ ਗਵਾਉਣੇ ਨਹੀਂ ਚਾਹੀਦੇ ਰਿਸ਼ਤੇ, ਸਾਂਭ ਕੇ ਰੱਖਣੇ ਚਾਹੀਦੇ ਆ। ਸਾਰੇ ਰਿਸ਼ਤੇ ਜਿਹੜੇ ਬੜੀ ਕੀਮਤੀ ਅਣਮੁੱਲੇ ਦਾਤਾਂ ਵਾ, ਇਹ ਕੋਈ ਮੁੱਲ ਦਾਤਾਂ ਨਹੀਂ ਮਿਲਦੀਆਂ, ਇਹ ਤੇ ਬਹੁਤ ਕੀਮਤੀ ਦਾਤਾਂ ਵਾ, ਜੇ ਕੋਈ ਸੰਭਾਲ ਕੇ ਰੱਖ ਲਵੇ। ਤੇ ਹੁਣ ਮੈਨੂੰ ਸਮਝ ਨਹੀਂ ਵੀ ਰੀਸਾਂ ਪਤਾ ਨਹੀਂ ਕਾਹਦੀਆਂ ਕਰੀ ਜਾਂਦੇ। ਰੀਸ ਨਹੀਂ ਕਰਨੀ ਚਾਹੀਦੀ, ਆਪਣਾ ਜੋ ਰਿਸ਼ਤਾ ਵਾ ਉਹੀ ਹੀ ਨਿਭਾਉਣਾ ਚਾਹੀਦਾ ਵਾ। ਹੁਣ ਮਲਿਓਰਾ ਦਾ ਪਤਾ ਨਹੀਂ ਕਿਹਨੂੰ ਮਲਿਓਰੇ ਕਿਹਨੂੰ ਕਹਿੰਦੇ ਆ, ਨਨਿਓਰੇ ਕਿਹਨੂੰ, ਇਹ ਤਾਂ ਪਤਾ ਹੀ ਨਹੀਂ ਕਿਸੇ ਨੂੰ ਵੀ ਕਿਹਨੂੰ ਕਹਿੰਦੇ, ਕੀ ਕੀ ਇਹ ਲਫ਼ਜ਼ ਕੀ ਹੈ ਨਾ। ਤੇ ਇਹ ਦੱਸਿਆ ਪਤਾ ਲੱਗਦਾ। ਤੇ ਤੇ ਮੈਂ ਮਿਲੋ ਗਿਲੋ ਆਪਣੇ, ਰਾਜੀ ਖੁਸ਼ੀ ਰਹੋ ਆਪਣੇ ਘਰੀ, ਸਾਰੇ ਰਿਸ਼ਤੇ ਵਧਾਓ ਤੇ ਆਪਣਾ ਜਿੰਨੇ ਜਿੰਨੇ ਰਿਸ਼ਤੇ ਵਧਣਗੇ ਓਨੀ ਓਨੀ ਖੁਸ਼ੀ ਵੱਧਦੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਫਤਿਹ।